ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਹੈ। ਫਰੀਦਕੋਟ ਚੋਂ ਗੁਜਰਦੀ ਸਰਹੰਦ ਫੀਡਰ ਨਹਿਰ ਨੂੰ ਪੱਕਾ ਕੀਤਾ ਗਿਆ ਸੀ ਤਾਂ ਉਸ ਸਮੇਂ ਫਰੀਦਕੋਟ ਦੀਆਂ ਸੰਸਥਾਵਾਂ ਵੱਲੋਂ ਇਕੱਠੇ ਹੋ ਕੇ ਇੱਕ ਜਲ ਜੀਵਨ ਬਚਾਓ ਮੋਰਚਾ ਗਠਨ ਕੀਤਾ ਗਿਆ ਸੀ। ਤੋਂ ਲਗਾਤਾਰ ਉਹਨਾਂ ਦੀ ਨਿਗਰਾਨੀ ਹੇਠ ਨਹਿਰਾਂ ਪੱਕੀਆਂ ਹੋਈਆਂ ਅਤੇ ਦਰੱਖਤਾਂ ਨੂੰ ਬਚਾਉਣ ਅਤੇ ਪਾਣੀ ਦੇ ਸੀਪੇਜ ਨੂੰ ਲੈ ਕੇ ਮੇਨ ਮੰਗ ਤੇ ਕੰਮ ਕੀਤਾ ਗਿਆ ਸੀ। ਪਰ ਜਿਵੇਂ ਹੀ ਨਹਿਰਾਂ ਪੱਕੀਆਂ ਹੋਈਆਂ, ਹੁਣ ਉਸ ਤੋਂ ਬਾਅਦ ਤਸਵੀਰਾਂ ਸਾਹਮਣੇ ਆਈਆਂ ਜੋ ਕਿ ਕਿਤੇ ਨਾ ਕਿਤੇ ਭਾਵੁਕ ਵੀ ਕਰਦੀਆਂ ਨੇ। ਵੱਡੇ ਵੱਡੇ ਦਰਖਤ ਜੋ ਪੁਰਾਣੇ ਸਮੇਂ ਤੋਂ ਲੱਗੇ ਸਨ, ਸੁੱਟਿਆ ਗਿਆ ਏ, ਜਿਸ ਨੂੰ ਲੈ ਕੇ ਦੁਬਾਰਾ ਫੇਰ ਇਹ ਸੰਸਥਾਵਾਂ ਇਕੱਠੀਆਂ ਹੋਈਆਂ ਨੇ ਤੇ ਤੇ ਪ੍ਰਸ਼ਾਸਨ ਤੇ ਅਤੇ ਠੇਕੇਦਾਰ ਤੇ ਕਾਰਵਾਈ ਤੇ ਸਵਾਲ ਖੜੇ ਕੀਤੇ ਨੇ ਕਿ ਕਿਸ ਤਰ੍ਹਾਂ ਸ਼ਰੇਆਮ ਇਹ ਨੁਕਸਾਨ ਕੀਤਾ ਗਿਆ, ਕਿਉਂਕਿ ਲਗਾਤਾਰ ਉਹਨਾਂ ਵੱਲੋਂ ਨਿਗਰਾਨੀ ਰੱਖੀ ਜਾਂਦੀ ਸੀ ਤੇ ਕਿਸੇ ਵੀ ਦਰਖਤ ਦਾ ਨੁਕਸਾਨ ਨਹੀਂ ਹੋਣ ਦਿੱਤਾ ਗਿਆ ਸੀ। ਪਿਛਲੇ ਸਮੇਂ ਦੇ ਵਿੱਚ ਜਿਹੜੇ ਠੇਕੇਦਾਰ ਨੇ ਨੁਕਸਾਨ ਕੀਤਾ ਸੀ ਤਾਂ ਉਸ ਨੂੰ ਜੁਰਮਾਨਾ ਵੀ ਪਾਇਆ ਗਿਆ ਸੀ, ਪਰ ਇਸ ਸਮੇਂ ਜੋ ਨੁਕਸਾਨ ਹੋਇਆ, ਹੁਣ ਇਸ ਦੀ ਭਰਪਾਈ ਕੌਣ ਕਰੇਗਾ? ਇਸ ਨੂੰ ਲੈ ਕੇ ਹੁਣ ਜਥੇਬੰਦੀਆਂ ਜਿੱਥੇ ਇਕੱਠੀਆਂ ਹੋਈਆਂ ਨੇ ਤੇ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਨਹੀਂ ਕਾਰਵਾਈ ਹੋਈ ਤਾਂ ਉਹਨਾਂ ਵੱਲੋਂ ਕੋਈ ਨਾ ਕੋਈ ਸੰਘਰਸ਼ ਵਿੱਢਿਆ ਜਾਵੇਗਾ। ਤੁਸੀਂ ਦੇਖੋ ਇਹ ਤਸਵੀਰਾਂ ਅਤੇ ਕੀ ਕਹਿੰਦੇ ਨੇ ਅੱਗੂ।
ਹੋਇਆ ਇਹ ਹੈ ਜੀ, ਪਿਛਲੇ ਹੁਣ ਜਿਵੇਂ ਆਪਾਂ ਨੂੰ ਪਤਾ ਸਰਹੰਦ ਫੀਡਰ ਦੀ ਲਾਈਨਿੰਗ ਦਾ ਕੰਮ ਹੋਇਆ ਹੈ। ਦਰਖਤ ਬਚਾਉਣ ਪਿੱਛੇ ਤਾਂ ਇੰਨਾ ਕੁਝ ਕਰਨਾ ਪਿਆ, ਸਾਰਾ ਮਾਡਲ ਚੇਂਜ ਕਰਵਾਇਆ ਗਿਆ। ਮਾਡਲ ਚੇਂਜ ਕਰਵਾਉਣ ਤੋਂ ਬਾਅਦ ਇੱਕ ਨਿਗਰਾਨ ਕਮੇਟੀ ਬਣਾਈ ਗਈ। ਨਿਗਰਾਨ ਕਮੇਟੀ ਜਿਹੜੀ ਇਹਨਾਂ ਦੇ ਚੌਵੀ ਘੰਟੇ ਨਿਗਾਹ ਰੱਖਦੀ ਸੀ। ਜਿੰਨੇ ਵੱਧ ਤੋਂ ਵੱਧ ਦਰਖਤ ਬਚਾਏ ਜਾ ਸਕਦੇ ਸੀ, ਬਚਾਏ ਗਏ। ਪਰ ਉਦੋਂ ਬਚਾਉਣ ਦਾ ਕੀ ਫਾਇਦਾ ਹੋਇਆ ਵੀ ਹੁਣ ਦਰਖਤ ਡਿ- ਡਿੱਗ ਰਹੇ ਹੈਗੇ। ਡਿੱਗ ਕਿਉਂ ਰਹੇ ਹੈਗੇ ਆ? ਜਿੱਥੇ ਮਿੱਟੀ ਲਾਉਣ ਵਾਲੀ ਸੀ, ਇਹਨਾਂ ਤੋਂ ਪ੍ਰੋਪਰ ਮਿੱਟੀ ਲਾਈ ਨਹੀਂ ਗਈ। ਜਿਹੜੀ ਮਿੱਟੀ ਇੱਥੇ ਸੀ, ਉਹ ਕਿੱਥੇ ਗਈ? ਉਹ ਮਿੱਟੀ ਗਈ ਸਰਕਾਰੀ ਕਲੋਨੀਆਂ ਦੇ ਵਿੱਚ, ਨਹਿਰਾਂ ਦੇ ਨੇੜੇ। ਜੇ ਆਪਾਂ ਇੱਧਰ ਦੇਖੀਏ, ਇੱਧਰ ਵੀ ਸਰਕਾਰੀ ਕਲੋਨੀ ਹੈ, ਔਰ ਜੇ ਗ੍ਰੀਨ ਐਵਨਿਊ ਵਾਲੇ ਪਾਸੇ ਚਲੇ ਜਾਈਏ ਤਾਂ ਉੱਧਰ ਵੀ ਇੱਕ ਸਰਕਾਰੀ ਕਲੋਨੀ ਹੈ। ਜੇ ਅੱਜ ਵੀ ਤੁਸੀਂ ਉੱਥੇ ਜਾ ਕੇ ਉੱਥੋਂ ਦੀ ਫੁਟੇਜ ਲਓਗੇ ਤਾਂ ਉੱਥੇ ਮਿੱਟੀ ਦੇ ਢੇਰ ਪਏ ਆ। ਉਹ ਕਿੱਥੋਂ ਆਈ ਹੈ? ਉਹ ਨਹਿਰਾਂ ਤੋਂ ਹੀ ਗਈ ਹੈ। ਜੇ ਉਹੀ ਮਿੱਟੀ ਇੱਥੇ ਹੀ ਕੰਮ ਆ ਜਾਂਦੀ ਦੁਬਾਰਾ, ਨਾਲੇ ਤਾਂ ਇਹ ਦਰਖਤ ਬਚ ਜਾਂਦੇ। ਸਰਕਾਰ ਦਾ ਹਰ ਕੰਮ ਇਸ ਤਰੀਕੇ ਨਾਲ ਹੈ ਵੀ ਹਰ ਕੰਮ ਚੋਂ ਲਾਹਾ ਤੱਕਿਆ ਜਾ ਰਿਹਾ ਹੈ ਵੀ ਚਲੋ ਇੱਥੋਂ ਮਿੱਟੀ ਨਿਕਲੀ ਤਾਂ ਕਿਤੇ ਹੋਰ ਪਾ ਦਿਓ, ਜੇ ਇੱਥੇ ਮਿੱਟੀ ਪਾਉਣ ਦੀ ਲੋੜ ਪਊਗੀ ਤਾਂ ਕਿਤੋਂ ਹੋਰ ਲਿਆ ਕੇ ਪਾ ਦੇਣਗੇ ਜੀ, ਉਥੇ ਗਾਂਹ ਨੁਕਸਾਨ ਕਰਨਗੇ ਇਹ। ਹੁਣ ਆਹ ਰਾਤ ਵੱਡਾ ਦਰਖਤ ਡਿੱਗਿਆ ਜੀ, ਇਸ ਪਟੜੀ ਦੇ ਉੱਪਰ ਤਿੰਨ ਦਰਖਤ ਹੋਰ ਵੀ ਡਿੱਗੇ ਪਤਾ ਲੱਗੇ ਆ ਅੱਗੇ, ਉਹ ਵੀ ਅੱਗੇ ਜਾ ਕੇ ਦੇਖਦੇ ਹੈਗੇ ਆ। ਹੁਣ ਆਹ ਦਰਖਤ ਹੈ ਜੀ, ਇਹ ਕਿੰਨੇ ਸਾਲਾਂ ਦੇ ਵਿੱਚ ਤਿਆਰ ਹੋਇਆ ਹੋਊਗਾ? ਹੁਣ ਜੇ ਇਹਨਾਂ ਨਾਲ ਗੱਲ ਕਰਦੇ ਆ ਜੀ, ਅਸੀਂ ਕਹਿੰਦੇ ਜੀ ਤੁਹਾਨੂੰ ਅਸੀਂ ਪਲਾਂਟੇਸ਼ਨ ਕਰਾ ਕੇ ਦੇਵਾਂਗੇ। ਕੀ ਇਹੋ ਜੀ ਕਰਾਈ ਪਲਾਂਟੇਸ਼ਨ ਆਹ ਚੀਜ਼ ਬਣ ਸਕੂਗੀ? ਨਹੀਂ ਬਣ ਸਕੂਗੀ। ਇਹਨਾਂ ਨੂੰ ਵਾਰ-ਵਾਰ ਬੇਨਤੀਆਂ ਕਰ ਰਹੇ ਆ, ਮਿੱਟੀ ਪਾਉਣ ਦਾ ਇਹਨਾਂ ਨੇ ਕੰਮ ਕੀਤਾ ਤਾਂ ਹੈ, ਪਰ ਕੰਮ ਤਸੱਲੀ ਬਖਸ਼ ਨਹੀਂ ਹੋਇਆ। ਆਉਣ ਵਾਲੇ ਦਿਨਾਂ ਦੇ ਵਿੱਚ ਹਨੇਰੀਆਂ ਵੀ ਹੈ, ਮੀਂਹ ਵੀ ਪੈਣੇ ਹੈਗੇ ਆ। ਆਹ ਦਰਖਤ ਜਿਵੇਂ ਪਿੱਛੇ ਤੁਹਾਨੂੰ ਨਜ਼ਰ ਆ ਰਹੇ ਹੈਗੇ ਆ, ਇੱਥੇ ਪ੍ਰੋਪਰ ਤਰੀਕੇ ਨਾਲ ਜੇ ਮਿੱਟੀ ਨਾ ਲਾਈ ਗਈ ਤਾਂ ਇਹ ਦਰਖਤ ਫਿਰ ਡਿੱਗਣਗੇ। ਨਹਿਰ ਮਹਿਕਮੇ ਨੂੰ, ਜੰਗਲਾਤ ਮਹਿਕਮੇ ਨੂੰ, ਜਿਹਦੇ ਜਿਹਦੇ ਵੀ ਇਹ ਅੰਡਰ ਆਉਂਦੇ ਹੈਗੇ ਆ, ਕੁਝ ਏਰੀਆ ਸਰਹੰਦ ਫੀਡਰ ਦੇ ਅੰਡਰ ਆਉਂਦਾ, ਕੁਝ ਏਰੀਆ ਰਾਜਸਥਾਨ ਫੀਡਰ ਫੀਡਰ ਦੇ ਅੰਦਰ ਆਉਂਦਾ ਹੈਗਾ। ਉਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ ਹੈ, ਉਹ ਫਿਰ ਉਹੀ ਹੈ ਜੀ, ਆਪਦਾ ਆਪ ਉਹ ਕਹਿ ਦਿੰਦੇ ਜੀ ਰਾਜਸਥਾਨ ਦੇ ਆ, ਰਾਜਸਥਾਨ ਵਾਲੇ ਕਹਿੰਦੇ ਸਰਹੰਦ ਦਾ ਕੰਮ ਹੈਗਾ। ਉਹਨਾਂ ਨੂੰ ਕਿਹਾ ਗਿਆ ਵੀ ਜਾਂ ਤਾਂ ਇਹਨੂੰ ਪ੍ਰੋਪਰ ਕੰਮ ਕਰਵਾ ਕੇ ਦਿਓ, ਜਿਨ੍ਹਾਂ 'ਚ ਜਿਨ੍ਹਾਂ ਨੇ ਇਸ ਚੀਜ਼ ਮਾਮਲੇ 'ਚ ਕੁਤਾਹੀ ਕੀਤੀ ਹੈਗੀ ਹੈ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਵੀ ਕੀਤੀ ਜਾਵੇ, ਫੇਰ ਇਹ ਚੀਜ਼ਾਂ ਰੁਕਣਗੀਆਂ। ਨਹੀਂ ਤਾਂ ਇਹ ਚਾਰ ਡਿੱਗੇ ਹੈ, ਅਗਲੇ ਮੀਂਹ ਦੇ ਹਨੇਰੀ ਦੇ ਵਿੱਚ ਜੇ ਨਾ ਇਹਨਾਂ ਤੋਂ ਸੰਭਾਲੇ ਗਏ ਚਾਲੀ ਹੋਰ ਡਿੱਗਣਗੇ। ਦਰਖਤ ਇੱਕ ਲੱਗਣ ਲੱਗ ਕੇ ਪਲ ਕੇ ਜਦੋਂ ਦਰਖਤ ਬਣਦਾ ਉਹਨੂੰ ਬਹੁਤ ਸਮਾਂ ਲੱਗਦਾ, ਉਹਦੇ ਪਿੱਛੇ ਬਹੁਤ ਮਿਹਨਤ ਲੱਗਦੀ ਹੈਗੀ ਹੈ। ਸਾਡੇ ਨਾਲ ਇੱਥੇ ਸੁਸਾਇਟੀਆਂ, ਸੀਰ ਸੁਸਾਇਟੀ ਦੇ ਨੁਮਾਇੰਦੇ ਆਏ ਗਏ ਹੈ, ਉਹ ਸ਼ਹਿਰ ਦੇ ਵਿੱਚ ਪਲਾਂਟੇਸ਼ਨ ਕਰਦੇ, ਉਹਨਾਂ ਨੂੰ ਪਤਾ ਇਹਦੀ ਕੀ ਵੈਲਿਊ ਹੈ। ਪਰ ਪ੍ਰਸ਼ਾਸਨ ਨਹੀਂ ਸਮਝ ਰਿਹਾ ਇਸ ਚੀਜ਼ ਨੂੰ, ਸਰਕਾਰ ਨਹੀਂ ਸਮਝ ਰਹੀ ਔਰ ਸੰਬੰਧਿਤ ਮਹਿਕਮਾ ਨਹੀਂ ਸਮਝ ਰਿਹਾ ਹੈਗਾ। ਇਹਨਾਂ ਨੂੰ ਸਮਝਣ ਦੀ ਲੋੜ ਹੈ। ਜੇ ਜਲਦੀ ਇਹਨੂੰ ਨਾ ਸੰਭਾਲਿਆ ਗਿਆ ਤੇ ਇੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਹੋਰ ਦਰਖਤ ਡਿੱਗਣਗੇ। ਠੇਕੇਦਾਰ ਨੂੰ ਅਸੀਂ ਲਗਾਤਾਰ ਕਾਲ ਕਰ ਰਹੇ ਹਾਂ, ਠੇਕੇਦਾਰ ਕਾਲ ਅਟੈਂਡ ਨਹੀਂ ਕਰ ਰਿਹਾ।
ਸ਼ੰਕਰ ਜੀ, ਜੇ ਗੱਲ ਕਰੀਏ ਤਾਂ ਜਦੋਂ ਨਹਿਰਾਂ ਬਣ ਰਹੀਆਂ ਸੀ ਉਸ ਟਾਈਮ ਦੇ ਵਿੱਚ ਤੁਹਾਨੂੰ ਵੀ ਪਤਾ ਹੋਣਾ ਵੀ ਬੀਤੀ ਰਾਤ ਦੇ ਵਿੱਚ ਜਿਹੜਾ ਸੀਗਾ ਉਹਨਾਂ ਨੇ ਦਰਖਤ ਕੱਟ ਦਿੱਤੇ ਗਏ ਸੀ, ਉਦੋਂ ਹਰਜਾਨਾ ਵੀ ਪਾਇਆ ਗਿਆ ਸੀ।
ਜੀ।
ਹੁਣ ਇਸ ਟਾਈਮ ਦੇ ਵਿੱਚ ਕੀ ਉਪਰਾਲਾ ਕੀਤਾ ਤੁਹਾਡੇ ਵੱਲੋਂ, ਕੀ ਗੱਲ?
ਜੀ, ਉਦੋਂ ਇੱਕ ਹਰਜਾਨਾ ਨਹੀਂ ਪਾਇਆ ਗਿਆ ਸੀਗਾ ਜੀ, ਉਦੋਂ ਤਕਰੀਬਨ ਛੇ ਜੁਰਮਾਨੇ ਕੀਤੇ ਗਏ ਸੀ ਔਰ ਵੱਡੀ ਅਮਾਉਂਟ ਦੇ ਵਿੱਚ ਕੀਤੇ ਗਏ ਸੀ। ਜਾਂ ਤਾਂ ਇਹ ਠੇਕੇਦਾਰ ਜਿਹੜੀ ਹੈਗੀ ਹੈ ਪੈਸੇ ਵਾਲੀ ਜਮਾਤ ਹੈ, ਇਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ। ਸਾਡਾ ਮਕਸਦ ਜੁਰਮਾਨੇ ਕਰਨਾ ਨਹੀਂ ਸੀਗਾ। ਉਦੋਂ ਵੀ ਜਿਹੜੇ ਜੁਰਮਾਨੇ ਕੀਤੇ ਗਏ ਆ ਉਹ ਸਾਂਝੇ ਕੰਮਾਂ 'ਚ ਦਿੱਤੇ ਗਏ ਆ, ਚਾਹੇ ਕੋਈ ਲੰਗਰ ਹੈ, ਚਾਹੇ ਕੋਈ ਕਿਤੇ ਫ੍ਰੀ ਦਵਾਈ ਜਾਂਦੀ ਹੈ ਉੱਥੇ ਦਿੱਤੇ ਗਏ। ਹੁਣ ਵੀ ਸਾਡਾ ਮਕਸਦ ਇਹ ਹੈ ਵੀ ਕੋਈ ਜੁਰਮਾਨਾ ਕਰਕੇ ਅਸੀਂ ਖੁਸ਼ ਨਹੀਂ ਗੇ ਕਿਸੇ ਨੂੰ। ਸਾਡਾ ਮਕਸਦ ਇਹ ਹੈ ਵੀ ਇਹ ਦਰਖਤ ਬਚਣ। ਉਹ ਬਚਣਗੇ ਕਿਵੇਂ? ਜੇ ਇਮਾਨਦਾਰੀ ਨਾਲ ਕੋਸ਼ਿਸ਼ ਹੋਊਗੀ, ਪਰ ਫਿਲਹਾਲ ਸਾਨੂੰ ਇਮਾਨਦਾਰੀ ਨਾਲ ਕੋਸ਼ਿਸ਼ ਨਜ਼ਰ ਨਹੀਂ ਆ ਰਹੀ। ਜੇ ਇਹੀ ਤਰੀਕਾ ਰਿਹਾ, ਅੱਗੇ ਅਲਰਟ ਹੈਗਾ ਹਨੇਰੀਆਂ ਦਾ, ਸਟਾਰਮ ਅਲਰਟ ਹੈਗੀ ਹੈ, ਇਹ ਦਰਖਤ ਹੋਰ ਡਿੱਗਣਗੇ। ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਬੇਨਤੀ ਕਰਦੇ ਹਾਂ, ਅੱਜ ਫੇਰ ਕਰਕੇ ਚੱਲੇ ਹਾਂ, ਪਰ ਜੇ ਇਦੂੰ ਬਾਅਦ 'ਚ ਇੱਕ ਵੀ ਦਰਖਤ ਹੋਰ ਡਿੱਗਦਾ ਤਾਂ ਪ੍ਰਸ਼ਾਸਨ ਦੇ ਫਿਰ ਅਸੀਂ ਉੱਥੇ ਬਾਹਰ 'ਚ ਬੈਠਾਂਗੇ ਜਾ ਕੇ ਤੇ ਉਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ।